ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵਾੜਾ ਦਰਾਕਾ ਦੇ ਵਿੱਚ। ਵਾੜਾ ਦਰਾਕਾ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ ਗਿਆ ਤੇ ਕੋਟਕਪੂਰੇ ਤੋਂ ਮੁਕਤਸਰ ਰੋਡ ਦੇ ਉੱਤੇ ਇਹ ਪਿੰਡ ਰਹਿ ਜਾਂਦਾ ਵਾ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਇੱਕ ਪਹਿਲਾ ਸੂਆ ਝੋਟੀ ਜਿਹੜੀ ਰਾਤ ਹੀ ਸੂਈ ਆ, ਤਾਜੀ ਸੂਈ ਸਵਾਈ, ਬਿਲਕੁਲ ਵੱਡੇ ਕੱਦ ਕਾਠ ਦੇ ਵਿੱਚ, ਚੰਗੇ ਸਰੀਰਕ ਬਣਤਰ ਵਾਲੀ। ਇਹਦੀ ਡਿਟੇਲ ਜਾਣਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਵਧੀਆ, ਰੱਬ ਦੀ ਕਿਰਪਾ।
ਠੀਕ ਆ। ਇੱਕ ਵਾਰੀ ਵੀਰੇ ਆਪਣਾ ਨਾਮ ਦੱਸ ਦਈਏ ਆਪਾਂ।
ਹਾਂਜੀ, ਇਕਬਾਲ ਸਿੰਘ ਜੀ।
ਇਕਬਾਲ ਸਿੰਘ। ਇਕਬਾਲ ਬਾਈ, ਜਿਹੜੀ ਝੋਟੀ ਆਪਾਂ ਵੇਚਣੀ ਆ, ਇਹ ਪਹਿਲਣ ਹੀ ਆ ਵੀਰੇ?
ਹਾਂਜੀ ਹਾਂਜੀ, ਪਹਿਲੇ ਸੂਏ।
ਠੀਕ ਆ ਵੀਰੇ, ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹ ਰਾਤ ਹੀ ਸੂਈ ਹੈ ਜੀ।
ਜੇਰ ਜੂਰ ਪਾਤੀ ਇਹਨੇ?
ਹਾਂ, ਜੇਰ ਪਾਤੀ ਹੈ।
ਠੀਕ ਆ ਬਾਈ, ਤੇ ਚੋਈ ਆ ਤੁਸੀਂ ਔਲ ਊਲ ਤੋਂ ਕਿਵੇਂ ਆ ਬਾਈ?
ਬੋਲਾ ਕੱਢਿਆ ਹੋਇਆ। ਹਾਂਜੀ ਹਾਂਜੀ, ਹਾਂ, ਆਲ ਓਕੇ ਹੈ ਸਰ।
ਜਮਾਂ ਸੀਲ ਆ ਨਿਕਲੀ ਹੈ ਨਾ?
ਹਾਂ, ਸੀਲ।
ਠੀਕ ਆ ਬਾਈ। ਅੱਛਾ, ਕਿੰਨੀ ਉਮਰ ਦੀ ਹੋ ਗਈ ਇਹ ਬਾਈ?
ਇਹ ਹੋ ਗਈ 3.5 ਸਾਲ ਦੀ।
3.5 ਸਾਲ ਦੀ।
ਹਾਂ।
ਠੀਕ ਆ। ਅੱਛਾ ਵੀਰੇ, ਕੀ ਰੇਟ ਕਰਾਂਗੇ ਇਕਬਾਲ ਬਾਈ ਆਪਾਂ ਇਹਦਾ?
ਵੀਰ ਜੀ, ਰੇਟ ਤਾਂ ਆਪਾਂ ਇੱਕ ਦੀ ਤੱਕ ਦੇ ਦਾਂਗੇ।
1 ਲੱਖ ਰੁਪਈਏ ਦੇ।
ਹੂੰ।
ਇਹਦੇ ਵਿੱਚੋਂ ਕੋਈ ਥੋੜੀ ਬਹੁਤੀ ਗੁੰਜਾਇਸ਼ ਨਿਕਲ ਜੂਗੀ ਹੋਰ ਕੀ?
ਹਾਂਜੀ ਹਾਂਜੀ, ਜਿੰਨਾ ਖੁਸ਼ੀ ਹੋਈ।
ਠੀਕ ਆ ਬਾਈ, ਠੀਕ ਆ ਬਾਈ। ਅੱਛਾ ਇਕਬਾਲ ਬਾਈ, ਜਿਵੇਂ ਪਹਿਲਣ ਆ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਰਿਕਾਰਡ ਤਾਂ ਹੁਣ
ਕਿ ਕੱਟੀ ਕੁੱਟੀ ਖਰੀਦੀ ਸੀ?
ਨਹੀਂ ਨਹੀਂ, ਕੱਟੀ ਖਰੀਦੀ ਸੀ ਆਪਾਂ, 19 ਲੀਟਰ ਉਹਨਾਂ ਦੱਸਿਆ ਸੀਗਾ, ਆਪਦੇ ਹੱਥੀਂ ਕੱਢਿਆ ਸੀਗਾ।
19 ਲੀਟਰ। ਠੀਕ ਆ ਬਾਈ। ਅੱਛਾ, ਇਹ ਜਿਵੇਂ ਕੱਦ ਕੁੱਦਾ ਝੋਟੀ 12-13 ਕਿਲੋ ਦੁੱਧ ਦੇ ਵੀ ਦਊਗੀ ਪਹਿਲੇ ਸੂਏ, ਹਨਾ?
ਹਾਂਜੀ ਹਾਂਜੀ, ਉਹਨਾਂ ਦੇ ਕਹਿਣ ਮੁਤਾਬਕ ਹੈ। ਹਾਂਜੀ ਹਾਂਜੀ ਹਾਂਜੀ, ਪਹਿਲੇ ਸੂਏ, ਦੂਜੇ ਸੂਏ ਤਾਂ ਫਿਰ ਦੇ ਹੀ ਦੇਣੀ।
ਹਾਂ, ਤੇ ਬਾਈ ਇਕਬਾਲ ਨੰਬਰ ਦਈ ਕਰਾਂ ਦੀ ਮੈਨੂੰ ਆਪਦਾ ਵੀਰੇ।
ਮੇਰਾ ਨੰਬਰ ਹੈਗਾ 99151 90356 ਜੀ।
ਹਾਂ, ਇੱਕ ਵਾਰੀ ਹੋਰ ਬੋਲ ਦੇ।
99151 90356 ਜੀ।
ਹਾਂ, 99151 ਗਾਂ ਵੀਰੇ 90356।
ਹਾਂਜੀ, 90356। ਹਾਂਜੀ,
ਅੱਛਾ ਇਕਬਾਲ ਬਾਈ, ਇਹਦੇ ਕੱਟਾ ਦਿੱਤਾ ਕਿ ਕੱਟੀ ਦਿੱਤੀ ਐਤਕੀ ਬਾਈ?
ਕੱਟੇ ਨੂੰ ਜਨਮ ਦਿੱਤਾ ਜੀ।
ਕੱਟੇ ਨੂੰ ਜਨਮ ਦਿੱਤਾ। ਠੀਕ ਆ। ਹੁਣ ਤੋਰੀ ਬਾਈ, ਕੱਢੀ ਬਾਹਰ ਨੂੰ ਮਾੜਾ ਖੋਲੀ। ਲੈ ਵੀ ਮਿੱਤਰੋ, ਪਹਿਲਣ ਕੱਟੀ ਆ ਵੀ, ਮਾੜਾ ਜਿਹਾ ਐ ਨੂੰ ਹੋ ਜੀ ਦੀ ਕੋਈ ਆਵਾਜ਼ ਨਾ ਪਾਟੂਗੀ ਫਿਰ। ਤੇ ਕੱਦ ਬਹੁਤ ਆ ਝੋਟੀ ਦਾ, ਵੱਡੀ ਬੁੱਢੀ ਬੜੀ ਜ਼ਬਰਦਸਤ ਤਿਆਰ ਆ, ਥੱਲੋਂ ਵੀ ਸੋਹਣੀ ਤਿਆਰ ਹੋਈ ਹੋਈ ਹੈ ਮਿੱਤਰੋ, ਕਿਉਂਕਿ ਹਜੇ ਭਲਾਂ ਦੇ ਵਿੱਚ ਆ, ਬੇਮਲੂਮੀ ਝੋਟੀ ਨੇ ਖਾ ਪੀ ਕੇ ਨਾ ਜਿਹੜਾ 5-4 ਦਿਨਾਂ ਦੇ ਵਿੱਚ ਬਹੁਤ ਵਧੀਆ ਨਿਖਰ ਜਾਣਾ। ਭਾਵਾਂ ਦੀ ਝੋਟੀ ਨੂੰ ਦੂਜਾ ਸੂਆ ਕਹਿ ਲਿਓ ਤਾਂ ਵੀ ਯਕੀਨ ਕਰ।